ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਮੋਂਟੀ ਬਾਈ, ਕੀ ਹਾਲ ਚਾਲ ਆ?
ਹਾਂਜੀ, ਅਹ ਬਹੁਤ ਬਹੁਤ ਵਧੀਆ ਜੀ। ਹਾਂਜੀ ਦੋਸਤੋ, ਇੱਕ ਬਹੁਤ ਹੀ ਗੰਭੀਰ ਮੁੱਦਾ ਜਿਹੜਾ ਕਿ ਇਸ ਵੇਲੇ ਪੂਰਾ ਸੁਰਖੀਆਂ ਦੇ ਵਿੱਚ ਛਾਇਆ ਹੋਇਆ ਆ। ਤੁਸੀਂ ਸੋਸ਼ਲ ਮੀਡੀਆ ਉੱਤੇ ਜਦੋਂ ਵੀ ਵੀਡੀਓ ਖੋਲੂਗੇ, ਦੂਜੀ ਤੀਜੀ ਵੀਡੀਓ ਉਸ ਮੁੱਦੇ ਦੀ ਹੁੰਦੀ ਆ, ਪਰ ਪਾਉਂਦੇ ਉਹੀ ਚੈਨਲ ਆ ਜਿਹੜੇ ਪੰਜਾਬ ਦੇ ਲਈ ਸੁਹਿਰਦ ਆ, ਪੰਜਾਬ ਦਾ ਦਰਦ ਰੱਖਦੇ ਆ, ਪੰਜਾਬ ਲਈ ਦਰਦੀ ਆ।
ਬਿਲਕੁਲ, ਇੱਕ ਗੱਲ ਹੋ ਰਿਹਾ, ਪਰ ਉਹ ਹਰ ਇੱਕ ਦੀ ਲੋੜ ਆ।
ਹਾਂ
ਜਿਹੜੇ ਮੁੱਦੇ ਤੇ ਉਹ ਗੱਲਬਾਤ ਹੋ ਰਹੀ ਆ, ਹਰ ਜ਼ਿੰਦਗੀ ਜਿਹੜੀ ਚੱਲਣੀ ਆ ਉਸ ਉਹਦੇ ਨਾਲ ਹੀ ਚੱਲਣੀ ਆ। ਚਾਹੇ ਉਹ ਗਰੀਬ ਆ, ਚਾਹੇ ਅਮੀਰ ਆ, ਚਾਹੇ ਉਹ ਕੁਲੀ 'ਚ ਰਹਿੰਦਾ ਤੇ ਚਾਹੇ ਉਹ ਮਹਿਲੇ ਰਹਿੰਦਾ, ਉਸ ਚੀਜ਼ ਦੀ ਹਰ ਇੱਕ ਨੂੰ ਲੋੜ ਆ। ਕਿਉਂ ਬਾਈ ਜੀ, ਇਦਾਂ ਹੀ ਆ ਨਾ?
ਹਾਂਜੀ, ਜਿੱਦਾਂ ਦੂਜੀ ਚੀਜ਼ ਤੇ ਬ- ਬੰਦਾ ਕਹਿ ਦੂਗਾ ਨਾ ਵੀ ਮੈਂ ਜਿੱਦਾਂ ਲਾ ਲਓ ਵੀ ਹੁਣ ਰੋਟੀ ਨਹੀਂ ਬੰਦੇ ਨੂੰ ਕਿਸੇ ਨੂੰ ਮਿਲਣੀ ਹੈ ਨਾ, ਉਹ ਅਗਲਾ ਕਹਿੰਦਾ ਮੈਂ ਚੌਲ ਖਾ ਲੂੰਗਾ ਨਾ।
ਹੂੰ ਹੂੰ ਚੌਲ ਖਲ ਤੋੜ ਹੈਗਾ ਆ।
ਹਾਂ, ਤ- ਤੋੜ ਹੈਗਾ, ਕਈ ਬੰਦੇ ਹੈਗੇ, ਕਈ ਸਟੇਟਾਂ ਵਿੱਚ ਬੰਦੇ ਚੌਲ ਹੀ ਖਾਂਦੇ ਆ ਨਾ।
ਹੂੰ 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 ਬਿਲਕੁਲ ਬਿਲਕੁਲ ਬਾਈ, ਬਿਲਕੁਲ
ਪਰ ਇਸ ਚੀਜ਼ ਦਾ ਤਾਂ ਕੋਈ ਹੱਲ ਹੀ ਹੈ ਨਹੀਂ ਨਾ। ਇਹ ਤਾਂ ਸੁਧੀ ਸੁਧੀ ਜਿਹੜੀ ਸਾਡੀ ਜ਼ਿੰਦਗੀ ਦੇ ਨਾਲ ਖਿਲਵਾੜ ਹੋ ਰਿਹਾ।
ਬਿਲਕੁਲ
ਅੱਜ ਅਸੀਂ ਗੱਲ ਕਰਦੇ ਹਾਂ ਦੋਸਤੋ, ਜਿਹੜਾ ਆਪਣੇ ਪੰਜਾਬ ਦੇ ਵਿੱਚ ਪਾਣੀਆਂ ਦਾ ਮੁੱਦਾ, ਗੰਧਲੇ ਪਾਣੀਆਂ ਦਾ ਮੁੱਦਾ ਜਿਹੜਾ ਲੱਖੇ ਸਿਧਾਣੇ ਵੀਰ ਨੇ ਚੱਕਿਆ ਆ। ਸੋ ਅੱਜ ਅਸੀਂ ਅ, ਵੀਰ ਵੀ ਚੈਨਲ ਦੇ ਉੱਤੇ ਆਪਣੇ ਪਾਉਂਦਾ ਹੁੰਦਾ ਵੀਡੀਓ, ਮੈਂ ਵੀ ਪਾਉਂਦਾ ਹੁੰਦਾ।
ਬਿਲਕੁਲ ਜੀ, ਬਿਲਕੁਲ ਜੀ,
ਅੱਜ ਅਸੀਂ ਇਕੱਠੇ ਹੋ ਕੇ ਇਸ ਉੱਤੇ ਵਿਚਾਰ ਵਟਾਂਦਰਾ ਕਰਨ ਲੱਗੇ।
ਕਿਉਂਕਿ ਮੋਂਟੀ ਅੱਜ ਦੀ ਲੋੜ ਆ। ਕੱਲੀਆਂ ਆਪਾਂ ਬਲੌਗ ਪਾ ਕੇ ਜਾਂ ਪਿੰਡ ਦੀਆਂ ਵੀਡੀਓ ਪਾ ਕੇ, ਹਾਸੇ ਦੀਆਂ ਵੀਡੀਓ ਪਾ ਕੇ ਆਪਾਂ ਸਾਰਨਾ ਨਹੀਂ ਚਾਹੁੰਦੇ। ਆਪਣੀ ਇੱਕ ਰਿਸਪੌਂਸਿਬਿਲਟੀ ਆ, ਕਿਉਂਕਿ ਪਾਣੀ ਆਪਾਂ ਵੀ ਪੀਣਾ ਆ। ਆਪਾਂ ਆਉਣ ਵਾਲੇ ਨਸਲਾਂ ਲਈ ਕੀ ਸੋਚ ਕੇ ਛੱਡ ਕੇ ਚੱਲੇ ਆ, ਉਹ ਆਪਣੇ ਤੇ ਆ। ਉਹ ਆਉਣ ਵਾਲੀ ਨਸਲਾਂ ਸਾਨੂੰ ਗਾਲਾਂ ਕੱਢਣ ਕਿ ਸਾਡੇ ਲਈ ਕੀ ਕੀਤਾ ਕੀ ਬੁੜਿਆਂ ਨੇ, ਹਨਾ। ਇਸ ਲਈ ਮੋਂਟੀ ਬਾਈ ਸਾਹਿਬ ਮੇਰੇ ਕੰਮ ਤੇ ਸੀਗਾ ਤੇ ਆਇਆ ਆ, ਉੱਤੇ ਗੱਲ ਕਰਨੀ। ਕੱਲ੍ਹ ਨੂੰ ਤਿੰਨ ਤਰੀਕ ਆ ਤੇ ਲੁਧਿਆਣੇ ਦੇ ਵਪਾਰੀਆਂ ਨੇ ਕੁਛ ਕੁ ਨੇ ਜਿਹੜਾ ਨਾ ਸਿੱਧਾ ਚੈਲੰਜ ਕੀਤਾ ਆ ਕਿ ਅਸੀਂ ਇੱਕ ਲੱਖ ਕਹਿੰਦੇ ਮਜ਼ਦੂਰ ਖੜਾ ਕਰ ਦਿਆਂਗੇ, ਉਹ ਵੀ ਭਈਆ ਪ੍ਰਵਾਸੀ ਤੁਹਾਡੇ ਮੂਹਰੇ ਖੜਾ ਕਰ ਦਿਆਂਗੇ, ਜੇ ਤੁਸੀਂ ਇੱਥੇ ਅੱਗੇ ਜਿਹੜਾ ਬੁੱਢਾ ਨਾਲਾ ਆ ਉੱਥੇ ਜਿਹੜਾ ਪਾਣੀ ਪੈਂਦਾ ਉਹਨੂੰ ਬੰਦ ਕਰਨ ਆਉਂਗੇ ਤਾਂ ਤੁਹਾਡੇ ਮੂਹਰੇ ਇੱਕ ਲੱਖ ਜਿਹੜਾ ਪ੍ਰਵਾਸੀ ਮਜ਼ਦੂਰ ਖੜਾ ਕਰਾਂਗੇ। ਇਹਦਾ ਕਿੱਡੀ ਵੱਡੀ ਗੱਲ ਹੈ ਯਾਰ।
ਤੇ ਮੈਂ ਉਹਨਾਂ ਨੂੰ ਕਹਿਣਾ ਵੀ ਚਾਹੁੰਦਾ ਜਿਹੜੇ ਫੈਕਟਰੀਆਂ ਦੇ ਮਾਲਕ ਆ, ਭਾਈ ਜੇ ਤੁਸੀਂ ਕਹਿੰਦੇ ਨਾ ਤੁਹਾਡੇ ਵਿਰੁੱਧ ਵਿੱਚ, ਮਤਲਬ ਅਗਲੇ ਜਾਨ ਮਾਲ ਦੀ ਰਾਖੀ ਲਈ ਖੜੇ ਹੋਣ ਲੱਗੇ ਆ, ਤੁਸੀਂ ਉਹਨਾਂ ਦੇ ਵਿਰੁੱਧ ਵਿੱਚ ਜੇ ਤੁਸੀਂ ਕਹਿੰਦੇ ਆ ਵੀ ਅਸੀਂ ਜਿਹੜੇ ਪ੍ਰਵਾਸੀ ਵੀਰ ਆ ਉਹਨਾਂ ਨੂੰ ਮੋਹਰੇ ਕਰ ਦੇਵਾਂਗੇ, ਮੈਂ ਪ੍ਰਵਾਸੀ ਵੀਰਾਂ ਨੂੰ ਵੀ ਕਹਿਣਾ ਚਾਹੁੰਦਾ, ਵੀਰੋ ਜਦੋਂ ਤੁਹਾਨੂੰ ਇਹ ਮੋਹਰੇ ਕਰਨ ਲਈ ਭੇਜਣ, ਇਹਨਾਂ ਨੂੰ ਕਹੀਓ ਇਹ ਆਪ ਆਉਣ, ਇਹ ਆਪਣੇ ਬੱਚਿਆਂ ਨੂੰ ਭੇਜਣ ਜਿਨ੍ਹਾਂ ਨੂੰ ਇਹ ਹਾਈ ਫਾਈ ਸਿਕਿਉਰਿਟੀ ਵਿੱਚ ਰੱਖਦੇ ਆ।
ਬਿਲਕੁਲ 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 ਬੱਚਿਆਂ ਨੂੰ ਭੇਜਣ,
ਆਪ ਮਤਲਬ ਇਹਨਾਂ ਨੇ ਪੈਸਾ ਹੀ ਕਮਾਉਣਾ ਆ।
ਬਿਲਕੁਲ
ਜਦੋਂ ਕਿਤੇ ਅਹ, ਮਤਲਬ ਕਿਸੇ ਨੂੰ ਜਵਾਬ ਦੇਣ ਦੀ ਵਾਰੀ ਆ ਜਾਂ ਲੜਨ ਦੀ ਵਾਰੀ ਆ, ਉਦੋਂ ਕਹਿੰਦੇ ਅਸੀਂ ਪ੍ਰਵਾਸੀਆਂ ਨੂੰ, ਮਜ਼ਦੂਰਾਂ ਨੂੰ ਮੋਹਰੇ ਕਰ ਦੇਣਾ।
ਮਜ਼ਦੂਰ ਕੋ, ਹਾਂ ਮਜ਼ਦੂਰਾਂ ਮੂਹਰੇ ਕਰ ਦਈਏ।
ਇਹ ਹਾਲਾਤ ਆ ਇਹਨਾਂ ਦੇ।
ਬਿਲਕੁਲ। ਪਰ ਇਹ ਦੇਖ ਮੋਂਟੀ, ਇੱਕ ਚੀਜ਼ ਹੋ ਰਿਹਾ, ਜਿਹੜੇ ਚੈਲੰਜ ਕਰਦੇ ਆ ਜਿਹੜੇ ਫੈਕਟਰੀਆਂ ਵਾਲੇ ਆ, ਪੰਜਾਬ ਦਾ ਖਾ ਕੇ ਪਾਣੀ ਤਾਂ ਇਹ ਵੀ ਪੀਂਦੇ ਆ, ਤੇ ਪੰਜਾਬ ਨਾਲ ਗੱਦਾਰੀ ਕਿੱਡੀ ਵੱਡੀ ਕਿ ਜੇ ਤੁਸੀਂ ਬੁੱਢਾ ਨਾਲਾ ਰੋਕਣ ਆਏ ਗੰਦਾ ਪਾਣੀ ਤਾਂ ਅਸੀਂ ਜੀ ਆਹ ਕੰਮ ਕਰਾਂਗੇ। ਇਹ ਕੇਸ ਯਾਨੀ ਇਹਨਾਂ ਨੂੰ ਕੀ ਕਹਾਂ, ਤੋਂ ਲਫ਼ਜ਼ ਨਹੀਂ ਆ ਰਿਹਾ, ਮੈਂ ਇਹਨਾਂ ਨੂੰ ਕੀ ਕਵਾਂ।
ਇਹ ਭਾ ਇਹ ਪੰਜਾਬ ਦਾ ਨਹੀਂ ਖਾਂਦੇ, ਇਹ ਸਿਰਫ ਤੇ ਸਿਰਫ ਪੈਸਾ ਖਾਂਦੇ ਆ ਲੋਕ।
ਹਾਂ ਹਾਂ ਪੈਸਾ ਖਾਂਦੇ ਨਾ ਇਹ ਲੋਕ।
ਇਹਨਾਂ ਦੀ ਭੁੱਖ ਸਿਰਫ ਪੈਸੇ ਦੀ ਆ, ਬਾਕੀ ਇਹ ਭੁੱਲ ਚੁੱਕੇ ਆ ਵੀ ਅਸੀਂ ਇਸ ਸੰਸਾਰ ਉੱਤੇ ਪ੍ਰਾਹੁਣੇ ਆਏ ਆ ਤੇ ਅਸੀਂ ਇੱਥੇ ਪੱਕੇ ਡੇਰੇ ਨਹੀਂ ਸਾਡੇ।
ਜਾਣਾ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਮਤਲਬ ਠੀਕ ਆ, ਰੁਜ਼ਗਾਰ ਕਰਨ ਲਈ ਕੰਮ ਕਰਨੇ ਪੈਂਦੇ ਆ ਨਾ, ਗਲਤੀਆਂ ਵੀ ਹੋ ਜਾਂਦੀਆਂ, ਪਰ ਜਦ ਹੁਣ ਦਿਸਣ ਡਿਆ ਵੀ ਮੋਹਰੇ ਕਈ ਪਿੰਡਾਂ ਵਿੱਚ ਲੱਖੇ ਵੀਰ ਨੇ ਦੱਸਿਆ ਵੀ ਕੈਂਸਰ ਹੋ ਰਿਹਾ ਆ, ਹੋਰ ਕਈ ਬਿਮਾਰੀਆਂ ਜਿਹੜੀਆਂ ਟੀਬੀ ਹੋ ਰਹੀ ਆ, ਹੋਰ ਕਈ ਬਿਮਾਰੀਆਂ ਜਿਹੜੀਆਂ ਹੋ ਰਹੀਆਂ।
ਹੂੰ ਉਹ ਕੈਂਸਰ ਹੋ ਰਿਹਾ ਉਸ ਪਾਣੀ ਕਰਕੇ, ਬਿਮਾਰੀਆਂ ਆ। ਆਸੇ ਆਸੇ ਪਾਸੇ ਦੇ ਕਈ ਪਿੰਡ ਜਿਹੜਾ ਗੰਦਾ ਪਾਣੀ ਪੀਣ ਲਈ ਮਜਬੂਰ ਆ। ਤੇ ਮੈਂ ਚਾਹੁੰਦਾ ਜਿਹੜਾ ਬੁੱਢੇ ਪਾਣੀ 'ਚ ਨਾਲੀ ਉਹ, ਕਿਉਂਕਿ ਉਹ ਨਾਲਾ ਜਿਹੜਾ ਨਾ ਗਾਂਹ ਜਿਹੜਾ ਨਦੀਆਂ ਨਹਿਰਾਂ 'ਚ ਜਾ ਕੇ ਰਲਦਾ ਆ।
ਹੂੰ ਹੂੰ
ਤੇ ਮੈਂ ਬੇਨਤੀ ਕਰਦਾ ਜਿਹੜੇ ਹਨਾ ਚੈਲੰਜ ਕਰਦੇ ਆ ਲੱਖੇ ਨੂੰ ਜਾਂ ਹੋਰ ਪੰਜਾਬ ਦੇ ਜਿਹੜੇ ਜਿਹੜੇ ਸੁਹਿਰਦ ਲੋਕ ਆ, ਜਾਗਦੇ ਲੋਕ ਆ, ਜਾਗਦੀ ਜ਼ਮੀਰ ਵਾਲੇ ਆ, ਇਹਨਾਂ ਨੂੰ ਪਾਣੀ ਪਿਲਾਇਆ ਜਾਵੇ ਉਹ ਇਹ ਫੈਕਟਰੀਆਂ ਦੇ ਮਾਲਕਾਂ ਨੂੰ, ਤਾਂ ਕਿ ਇਹਨੂੰ ਪਤਾ ਲੱਗੇ ਕਿ ਦਸ ਦਿਨ ਪਾਣੀ ਪੀ ਕੇ ਹਾਲ ਕੀ ਹੁੰਦਾ ਆ।
ਤੇ ਨਾਲੇ ਪੰਜਾਬ ਲਈ ਜਿਹੜੇ ਬੋਲਣ ਵਾਲੇ ਬੰਦੇ ਆ ਨਾ, ਜੇ ਪੰਜਾਬੀ ਉਹਨਾਂ ਦੇ ਨਾਲ ਨਹੀਂ ਖੜਦੇ ਹੈਗੇ ਤੇ ਫਿਰ ਲਾ ਲਓ ਬਾਹਲਾ ਨਹੀਂ ਤਾਂ ਉਹਨਾਂ ਦੀ ਉਮਰ ਕਿੰਨੀ ਹੋਊਗੀ, ਦਸ ਪੰਦਰਾਂ ਵੀਹ ਸਾਲ ਹੋਰ ਜੀ ਲੈਣਗੇ, ਤੇ ਉਦੋਂ ਬਾਅਦ ਫਿਰ ਪੰਜਾਬ ਕਿੱਥੇ ਜਾਊਗਾ?
ਬਿਲਕੁਲ ਜੀ, ਬਿਲਕੁਲ ਬਿਲਕੁਲ ਭਾਈ,
ਇਹ ਤੁਹਾਡੇ ਹੱਥ ਵਿੱਚ ਆ ਪੰਜਾਬੀਓ, ਤੁਸੀਂ ਪੰਜਾਬ ਨੂੰ ਕੀ ਕਰਨਾ ਚਾਹੁੰਦੇ ਆ? ਖਾਸ ਕਰ ਜਿਹੜੇ ਇਸ ਵੇਲੇ ਲੁਧਿਆਣੇ ਦੇ ਆਲੇ ਦੁਆਲੇ ਪਿੰਡਾਂ ਦੇ ਲੋਕਾਂ ਲੋਕ ਆ ਆਪਣੇ ਮਾਲਵਾ ਸਾਈਡ ਦੇ ਜਿਹੜਾ ਲੁਧਿਆਣੇ ਦੇ ਲਾਗੇ ਲਾਗੇ ਏਰੀਆ ਲੱਗਦਾ ਜਾਂ ਦੁਆਬਾ ਲੱਗਦਾ ਆ, ਉਹਨਾਂ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀਰੋ, ਤੁਸੀਂ ਕੱਲ੍ਹ ਨੂੰ ਜ਼ਰੂਰ ਟਾਈਮ ਕੱਢ ਕੇ ਉੱਥੇ ਪਹੁੰਚੋ, ਕਿਉਂਕਿ ਇਹ ਲੜਾਈ ਹੱਕਾਂ ਦੀ ਲੜਾਈ ਨਹੀਂ ਹੈਗੀ, ਇਹ ਲੜਾਈ ਜਿਹੜੀ ਆ ਆਪਣੀ ਜ਼ਿੰਦਗੀ ਨੂੰ ਜੀਣ ਦੀ ਲੜਾਈ ਆ, ਇਹ ਨਸਲਾਂ ਦੀ ਲੜਾਈ ਆ।
ਹਾਂ ਬਿਲਕੁਲ ਜੀ, ਬਿਲਕੁਲ ਜਿਹੜੇ ਲਾਗੇ ਦੇ ਆ। ਕੱਲ ਹਾਂ ਨਸਲਾਂ ਦੀ, ਇਹ ਨਸਲਾਂ ਦੀ ਲੜਾਈ ਆ, ਆਉਣ ਵਾਲੀਆਂ ਫਸਲਾਂ ਦੀ ਲੜਾਈ ਆ। ਇਹ ਇਕੱਲੇ ਇੱਕ ਇਕੱਲੇ ਲੱਖੇ ਦੇ ਘਰ ਦੀ ਲੜਾਈ ਨਹੀਂ। ਲੱਖਾ ਰਹਿੰਦਾ ਕਿੱਥੇ ਆ? ਦੇਖੋ ਬਹੁਤ ਵੱਡੀ ਗੱਲ ਆ ਕਿ ਬੇਨਤੀ ਸਾਡੇ ਦੋਨਾਂ ਭਰਾਵਾਂ ਵੱਲੋਂ ਆ, ਵੱਧ ਤੋਂ ਵੱਧ ਜਿੱਦਾਂ ਕਿਸਾਨੀ ਸੰਘਰਸ਼ ਵੇਲੇ ਆਪਾਂ ਹੰਭਲਾ ਮਾਰਿਆ ਆ, ਬਿਨਾਂ ਕਿਸੇ ਜਾਤ ਪਾਤ ਦੇ ਕੋਈ ਕਿਸਾਨ ਨਹੀਂ ਵੀ ਪਹੁੰਚਾ ਆ, ਤੇ ਇਹਦਾ ਪਾਣੀਆਂ ਦੀ ਲੜਾਈ ਆ, ਤੇ ਆਪਾਂ ਪਹੁੰਚੀਏ ਉੱਥੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ। ਇਹ ਸਾਰਿਆਂ ਨੂੰ ਬੇਨਤੀ ਆ। ਬਾਕੀ ਮੋਂਟੀ ਵੀਰ, ਜੋ ਤੁਸੀਂ ਕਹਿਣਾ ਚਾਹੁੰਦੇ ਭਾਈ।
ਇਹ ਦੇਖੋ ਨਾ, ਇਹ ਜਿਹੜੇ ਲੋਕ ਪੰਜਾਬ ਵਿੱਚੋਂ ਕਮਾਈਆਂ ਕਰਦੇ ਆ ਨਾ, ਉਹਨਾਂ ਦਾ ਕੋਈ ਮਕਸਦ ਨਹੀਂ ਪੰਜਾਬ ਬਰਬਾਦ ਹੋ ਰਿਹਾ ਆ, ਪੰਜਾਬ ਨੂੰ ਕੀ ਨੁਕਸਾਨ ਹੋ ਰਿਹਾ ਆ, ਉਹ ਬਸ ਆਪਣੇ ਪੈਸੇ ਦੇ ਮਗਰ ਹੋਏ ਪਏ ਆ, ਅੰਨੇ ਹੋਏ ਪਏ ਆ।
ਬਿਲਕੁਲ
ਤੇ ਉਹਨਾਂ ਨੇ ਦੇਖ ਲਓ ਸਿੱਧੀਆਂ ਆਣ ਕੇ ਉਹ ਧਮਕੀਆਂ ਦੇਣ ਉੱਤੇ ਉਤਰਿਆ ਹੈ ਨਾ, ਮਤਲਬ ਇੱਕ ਬੰਦੇ ਨਾਲ ਧੱਕਾ ਹੋ ਰਿਹਾ ਆ। ਉਹ ਜਦੋਂ ਜੀਵ ਸਾਡੀ ਜ਼ਿੰਦਗੀ ਨਾਲ ਧੱਕਾ ਹੋਣਾ ਤਾਂ ਅਸੀਂ ਉਹਦਾ ਫਿਰ ਵਿਰੋਧ ਕਰਨਾ ਹੀ ਆ ਨਾ ਭਾਈ, ਜੀਣਾ ਤਾਂ ਹੈਗਾ ਅਸੀਂ, ਅਸੀਂ ਆਪਣੇ ਨਿਆਣਿਆਂ ਦਾ ਵੀ ਸੋਚਣਾ ਨਾ, ਪਰ ਉਹ ਬੰਦੇ ਸਾਨੂੰ ਧਮਕੀਆਂ ਦੇਣ ਉੱਤੇ ਉਤਰੇ ਆਏ।
ਬਿਲਕੁਲ ਵਿਰੋਧ ਕਰਨਾ ਹੀ ਆ ਬਿਲਕੁਲ।
ਪੰਮੇ ਭਾਈ, ਇਹਦੇ ਬਾਰੇ ਕੀ ਕਹਿਣਾ ਚਾਹੁੰਦਾ?
ਧਮਕੀਆਂ ਇਹ ਤਾਂ ਯਾਰ ਦੇਖੋ ਪੰਜਾਬ ਸਰਕਾਰ ਕਿੰਨਾ ਇਹ ਨਾ ਗਲਤ ਹੋ ਰਿਹਾ ਹੈ, ਪੰਜਾਬ ਸਰਕਾਰ ਨੂੰ ਦੀਦਾ ਪਿਆ ਕਿ ਇਹ ਕੰਮ ਗਲਤ ਹੋ ਰਿਹਾ ਆ, ਫੇਰ ਵੀ ਪੰਜਾਬ ਸਰਕਾਰ ਬੋਲ ਹੀ ਨਹੀਂ ਰਹੀ। ਮੋਂਟੀ ਵੀਰ, ਇਹ ਲੜਾਈ ਪਹਿਲਾਂ ਤਾਂ ਲੱਖੇ ਦੀ ਹੈ ਨਹੀਂ, ਸਾਡੀ ਵੀ ਹੈ ਨਹੀਂ, ਇਹ ਕੁਲਵੰਤ ਸਿੰਘ ਸਾਡੇ ਸੰਧਵਾਂ ਸਾਹਿਬ ਸਪੀਕਰ ਸਾਹਿਬ ਦੀ ਲੜਾਈ ਆ, ਇਹ ਪੰਜਾਬ ਦੇ ਮੁੱਖ ਮੰਤਰੀ ਦੀ ਲੜਾਈ ਆ, ਇਹ ਜਿਹੜੇ ਅੱਜ ਜਿਹੜੇ ਬਾਨਵੇਂ ਤਰਿਆਨਵੇਂ ਐਮ ਐਲ ਏ ਉਹਨਾਂ ਦੀ ਲੜਾਈ ਆ, ਐਮ ਪੀ ਦੀ ਲੜਾਈ ਆ, ਜਿਹੜਾ ਕਿ ਕੋਈ ਬੋਲ ਨਹੀਂ ਰਿਹਾ।
ਮਤਲਬ ਸਾਰਿਆਂ ਦੀ ਲੜਾਈ ਹੈ ਯਾਰ, ਇਹ ਪਾਣੀ ਸਭ ਨੇ ਪੀਣਾ।
ਸਾਰੇ ਲੜਾਈ ਆ ਮੇਰ, ਕਿਉਂਕਿ ਦੇਖੋ ਅਸੀਂ ਇੱਕ ਜਿਤਾ ਕੇ ਜਿਨ੍ਹਾਂ ਨੇ ਬੰਦਿਆਂ ਨੇ ਜਿਤਾ ਕੇ ਅੱਜ ਕਿਸੇ ਨੂੰ ਬਿਠਾਇਆ ਸੀਟਾਂ ਤੇ, ਐਮ ਐਲ ਏ, ਐਮ ਪੀ, ਪੰਚ ਸਰਪੰਚਾਂ ਤੋਂ ਲਾ ਕੇ ਵੱਡੀ ਐਮ ਜਿਹਨੂੰ ਆਪਾਂ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਆ, ਇਹ ਉਹਨਾਂ ਦੀ ਪਹਿਲ ਕਦਮੀ ਹੋਣੀ ਚਾਹੀਦੀ ਸੀ ਪਾਣੀ ਬਚਾਓ, ਕਿਉਂਕਿ ਜ਼ਿੰਦਗੀ ਰਹੂਗੀ ਤਾਂ ਐਮ ਐਲ ਏ ਐਮ ਪੀ ਸ਼ਿਪਾਂ ਰਹਿਣੀਆਂ ਆ, ਜ਼ਿੰਦਗੀ ਨਾ ਰਹੀ ਤਾਂ ਸਭ ਕੁਝ ਖਤਮ ਆ।
ਯਾਰ ਇਹ ਸੋਚਦਾ ਹੀ ਨਹੀਂ ਕੋਈ ਵੀ ਅਸੀਂ ਇਹ ਕੀ ਕਰਨ ਲਈ ਪੰਜਾਬੀਆਂ ਨੇ ਸਾਨੂੰ ਯਾਰ ਮਤਲਬ ਮੌਕੇ ਦਿੰਦੇ ਰਹੇ, ਬਦਲ ਬਦਲ ਕੇ ਆਪਾਂ ਹਰੇਕ ਨੂੰ ਮੌਕਾ ਦਿੰਦੇ ਰਹੇ ਨਾ, ਪਰ ਜਿਹੜਾ ਵੀ ਅੱਜ ਤੱਕ ਮੇਰੀ ਸੁਰਤ ਵਿੱਚ ਤਾਂ ਕੁਰਸੀ ਦੇ ਉੱਤੇ ਬੈਠਿਆ ਨਾ, ਉਹ ਕੁਰਸੀ ਤੇ ਬਹਿਣ ਤੋਂ ਬਾਅਦ ਭੁੱਲ ਗਿਆ।
ਹਰੇਕ ਨੂੰ ਮੌਕਾ ਦੇ ਦਿੱਤਾ, ਬਿਲਕੁਲ। ਹੂੰ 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 ਭੁੱਲ ਜਾਂਦੇ ਆ, ਬਿਲਕੁਲ, ਕੋਈ ਵੀ ਹੋਵੇ।
ਕੋਈ ਵੀ ਹੋਵੇ, ਮੈਂ ਕਿਸੇ ਇੱਕ ਪਾਰਟਿਕੂਲਰ ਬੰਦੇ, ਮਤਲਬ ਖਾਸ ਬੰਦੇ ਦੀ ਗੱਲ ਨਹੀਂ ਕਰਦਾ। ਤੁਸੀਂ ਪਿੱਛੇ ਨੂੰ ਬੈਕ ਗੇਅਰ ਪਾ ਕੇ ਦੇਖ ਲਓ, ਸੋਚ ਕੇ ਦੇਖ ਲਓ, ਆਪਣੀ ਸੋਚਾਂ ਦੇ ਬੈਕ ਗੇਅਰ ਪਾ ਕੇ ਦੇਖ ਲਓ, ਤੇ ਜਿਹੜੇ ਬੰਦੇ ਪੰਜਾਬ ਲਈ ਬੋਲਦੇ ਆ ਉਹਨਾਂ ਨੂੰ ਜਾਂ ਜੇਲ੍ਹਾਂ ਜਾਂ ਉਹਨਾਂ ਨੂੰ ਦੱਬਿਆ ਜਾਂਦਾ ਆ, ਤੇ ਕੁਝ ਵੀਰਾਂ ਨੂੰ ਧੋਖੇ ਦੇ ਨਾਲ ਮਰਵਾ ਵੀ ਦਿੱਤਾ ਜਾਂਦਾ ਹੈ ਨਾ, ਜੋ ਹਾਲਾਤ ਬਣੇ ਪਏ ਇਸ ਵੇਲੇ ਪੰਜਾਬ ਤੇ।
ਬਿਲਕੁਲ ਬਿਲਕੁਲ ਜੇਲ੍ਹਾਂ ਆ, ਬਿਲਕੁਲ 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 ਮਰਵਾ ਵੀ ਦਿੱਤਾ ਜਾਂਦਾ ਆ।
ਮਾਰ ਕੌਣ ਰਿਹਾ ਆ? ਪੰਜਾਬੀ ਨੂੰ ਪੰਜਾਬੀ ਹੀ ਮਾਰ ਰਿਹਾ ਆ।
ਪੰਜਾਬੀ ਹੀ ਮਾਰਿਆ, ਬਿਲਕੁਲ
ਮਤਲਬ ਪੰਜਾਬੀ ਦੀਆਂ ਜੜ੍ਹਾਂ ਵਿੱਚ, ਪੰਜਾਬ ਦੀਆਂ ਜੜ੍ਹਾਂ ਵਿੱਚ ਪੰਜਾਬੀ ਹੀ ਬਹਿ ਰਿਹਾ ਆ।
ਬਿਲਕੁਲ
ਤੇ ਉਹਦੇ ਲਈ ਤੇ ਸਾਨੂੰ ਸੁਹਿਰਦ ਹੋਣਾ ਚਾਹੀਦਾ ਆ, ਸਾਨੂੰ ਆਪਣੇ ਜਿਹੜੇ ਆ ਹੱਕ ਉਹਨਾਂ ਲਈ ਥੋੜ੍ਹਾ ਜਾਗਣਾ ਚਾਹੀਦਾ ਆ। ਸਾਨੂੰ ਪੰਜਾਬ ਦਾ ਜਿਹੜਾ ਵਾਤਾਵਰਨ ਗੰਧਲਾ ਹੋ ਰਿਹਾ ਆ, ਐਤਕੀ ਮੈਂ ਕਿਸਾਨਾਂ ਦੀ ਐਪਰੀਸ਼ੀਏਟ ਕਰਦਾ ਕਿਸਾਨਾਂ ਨੂੰ, ਕਿਸਾਨਾਂ ਨੇ ਐਤਕੀ ਪਰਾਲੀ ਨੂੰ ਅੱਗ ਨਹੀਂ ਲਾਈ, ਜਿਹੜਾ ਚਾਰ ਪਰਸੈਂਟ ਪੋਲਿਊਸ਼ਨ ਕਿਸਾਨਾਂ ਦੇ ਕਰਕੇ ਹੁੰਦਾ ਸੀ, ਹਾਂ ਨਹੀਂ ਲੱਗੀ ਇਹ।
ਬਿਲਕੁਲ। ਆਪਣੇ ਆਪਣੇ ਪਿੰਡ ਵਿੱਚ ਖਾਸ ਕਰ ਕੋਈ ਅੱਗ ਨਹੀਂ ਲੱਗੀ ਹੈਗੀ। ਪਰ ਇੱਕ ਗੱਲ ਹੋਰ ਵੀ ਹੈ, ਗੌਰਮੈਂਟ ਜਦੋਂ ਤਾਂ ਪਰਾਲੀ ਨੂੰ ਅੱਗ ਲੱਗਦੀ ਹੈ ਯਾਰ, ਉਦੋਂ ਤਾਂ ਬੜੀ ਛੇਤੀ ਪੁਲਿਸ ਆ ਜਾਂਦੀ ਹੈ ਪਰਚੇ ਕੱਟਣ, ਤੇ ਜਿਹੜਾ ਐਡਾ ਵੱਡਾ ਪਾਣੀ ਦਾ ਮੁੱਦਾ ਹੈ ਇਹ ਤੇ ਕਿਉਂ ਨਹੀਂ ਬੋਲ ਰਹੇ ਯਾਰ?
ਉਹ ਕਿਉਂਕਿ ਉਹ ਜਿਹੜੀ ਅੱਗ ਵਾਲਾ ਜਿਹੜਾ ਮੁੱਦਾ ਨਾ, ਉਹ ਭਾਈ ਉਹ ਦਿੱਲੀ ਵਾਲਿਆਂ ਨੂੰ ਨਹੀਂ ਚੰਗਾ ਲੱਗਦਾ ਹੈਗਾ।
ਹੂੰ
ਉਹਦੀ ਮੇਨ ਵਜ੍ਹਾ ਇਹ ਆ, ਹੁਣ ਜਿਹੜੇ ਬੰਦੇ ਉੱਤੋਂ ਹੈਂਡਲ ਕਰ ਰਹੇ ਆ, ਜਿਹੜੀ ਚੀਜ਼ ਉਹਨਾਂ ਨੂੰ ਨਹੀਂ ਚੰਗੀ ਲੱਗਦੀ ਇੱਥੇ ਹੋਈ ਹੋਣੀ ਆ, ਜਿਹੜੀ ਤੁਹਾਨੂੰ ਚੰਗੀ ਲੱਗਦੀ ਆ ਜਾਂ ਪੰਜਾਬ ਨੂੰ ਚੰਗੀ ਲੱਗਦੀ, ਉਹ ਚੀਜ਼ਾਂ ਇੱਥੇ ਨਹੀਂ ਹੋਣੀਆਂ।
ਹੂੰ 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 ਬਿਲਕੁਲ ਉਹੀ ਹੋਣੀ ਹੈ, ਉਹ ਨਹੀਂ ਹੋਣੀ। ਦੂਜੀ ਗੱਲ ਇਹ ਵੀ ਆ ਨਾ, ਜਿਹੜਾ ਤਾਂ ਆਪਣਾ ਅੱਗ ਵਾਲਾ ਮੁੱਦਾ ਇਹ ਆ ਐਂ ਥੱਲੇ ਤਬਕੇ ਦੇ ਲੋਕ, ਆਮ ਲੋਕ ਆ, ਗਰੀਬ ਲੋਕ ਲਾ ਲਓ, ਕਿਸਾਨ ਕਿਹੜਾ ਬਹੁਤ ਅਮੀਰ ਆ, ਮਰਸੀਆਂ ਤੇ ਘੁੰਮਦਾ ਨਹੀਂ ਕਿਸਾਨ, ਪਰ ਜਿਹੜੇ ਇੰਡਸਟਰੀ ਵਾਲੇ ਆ ਇਹ ਸਾਰੇ ਅਮੀਰ ਆ, ਇਹਨਾਂ ਕੋਲ ਫੰਡ ਲੈਣੇ ਹੁੰਦੇ ਗੌਰਮੈਂਟਾਂ ਨੇ।
ਹੂੰ ਆਮ ਲੋਕ, ਹਾਂ ਹਾਂ
ਦੇਖ ਸਿੱਧੀ ਜੀ ਗੱਲ ਆ, ਆਪਾਂ ਇਲੈਕਸ਼ਨਾਂ ਵਿੱਚ ਫੰਡ ਲੈਣੇ ਹੁੰਦੇ ਆ, ਇਹਨਾਂ ਇਹਨਾਂ ਨੇ ਉਹਨਾਂ ਦਾ ਰਹਿਣ ਸਹਿਣ ਦਾ ਸਾਰਾ ਖਰਚਾ ਕਰਨਾ ਹੁੰਦਾ ਆ, ਤੇ ਇਸ ਲਈ ਕੋਈ ਬੋਲਦਾ ਨਹੀਂ, ਮੈਨੂੰ ਤਾਂ ਇਹ ਲੱਗਦਾ ਆ।
ਹਾਂ ਇਲੈਕਸ਼ਨਾਂ ਵਿੱਚ ਹਾਂ ਆਹੋ ਯਾਰ ਮੇਰੀ ਗੱਲ ਸੁਣ ਭਾ, ਅਗਲੇ ਮਾਇਆ ਦਾ ਭਾਰ ਹੀ ਇੰਨਾ ਕੁ ਪਾ ਦਿੰਦੇ ਆ। ਹੁਣ ਲਾ ਲਾ ਵੀ ਉਹ ਇਕੱਠੇ ਹੋ ਕੇ ਕਿਸੇ ਨੂੰ ਜਿਹਦਾ ਇਸ ਚੀਜ਼ ਦਾ ਜ਼ਿੰਮੇਵਾਰ, ਜਿਹਨੇ ਮਤਲਬ ਕੋਈ ਡਿਸੀਜਨ ਲੈਣਾ, ਅਗਲੇ ਨੂੰ ਜਾ ਕੇ ਅਗਲੇ ਪੰਜਾਹ ਕਰੋੜ ਰੁਪਈਆ ਦੇ ਆਉਂਦੇ ਆ, ਸਿੱਧਾ ਅਗਲੇ ਤੋਂ ਕੈਸ਼ ਜਦ ਪਹੁੰਚ ਗਿਆ ਟੇਬਲ ਤੇ, ਉਹ ਭਾਰ ਹੀ ਇੰਨਾ ਪਾ ਦਿੰਦੇ ਆ, ਅਗਲੇ ਤੋਂ ਭਾਰ ਚੱਕਣ ਜੋਗਾ ਨਹੀਂ, ਬੋਲਣ ਜੋਗਾ ਹੀ ਨਹੀਂ ਰਹਿੰਦਾ ਅਗਲਾ।
ਹੂੰ ਭਾਰ ਇੰਨਾ ਬਣਾ ਜਿਹੜਾ ਸੱਚ ਸੀ ਉਹ ਦੱਬਿਆ ਜਾਂਦਾ ਹੈ ਨਾ।
ਸੱਚ ਇੱਥੇ ਹਮੇਸ਼ਾ ਸੱਚ ਹੀ ਦੱਬਿਆ ਜਾਂਦਾ ਆ, ਪਰ ਇੱਕ ਗੱਲ ਇਹ ਵੀ ਆ, ਜਿੰਨਾ ਸੱਚ ਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ ਨਾ, ਦੱਬੀ ਜਾਣ ਦੇ, ਦੱਬੀ ਜਾਵਾਂਗੇ ਦੱਬੀ ਜਾਵਾਂਗੇ, ਉਹ ਇੱਕਦਮ ਉੱਭਰ ਕੇ ਤੁਹਾਡੇ ਸਾਹਮਣੇ ਆਊਗਾ।
ਬਿਲਕੁਲ ਬਿਲਕੁਲ
ਇਹ ਇਹ ਪੰਜਾਬੀਆਂ ਨੇ ਅੱਗੇ ਵੀ ਕੀਤਾ ਆ ਤੇ ਕਰਦੇ ਰਹੇ ਆ ਤੇ ਕਰਦੇ ਰਹਿਣਗੇ ਵੀ ਇਹ, ਕਿਉਂਕਿ ਇਹ ਪੰਜਾਬ ਦੇ ਖੂਨ ਵਿੱਚ ਹੈ ਇਹ ਚੀਜ਼ਾਂ।
ਸਪਰਿੰਗ ਦੀ ਤਰ੍ਹਾਂ ਹੁੰਦਾ ਆ ਜਿੰਨਾ, ਤੇ ਕੱਲ੍ਹ ਨੂੰ ਵੀ ਕਰਕੇ ਦਿਖਾਉਣਗੇ ਖੂਨ ਦੇ ਵਿੱਚ ਆ।
ਮਤਲਬ ਤੁਸੀਂ ਯਾਰ ਆਪਣੇ ਹੱਕਾਂ ਲਈ ਘਰਾਂ ਚੋਂ ਬਾਹਰ ਨਿਕਲੋ। ਸੋ ਸਾਡਾ ਜਿਹੜਾ ਫਰਜ਼ ਬਣਦਾ ਸੀ ਉਹਦੇ ਲਈ ਅਸੀਂ ਇਹ ਵੀਡੀਓ ਲਾ ਲਓ, ਬਲੌਗ ਭਾ ਆਪਣਾ ਇੱਥੇ ਕੰਮ ਕਰਦਾ ਸੀਗਾ, ਮੈਂ ਸਪੈਸ਼ਲ ਇਹਦੇ ਕੋਲ ਆਇਆ ਤਾਂ ਕਿ ਸਾਡੇ ਦੋਨਾਂ ਚੈਨਲਾਂ ਉੱਤੇ ਇਹ ਵੀਡੀਓ ਪੈ ਜਾਵੇ, ਵੀਰ ਵੀ ਆਪਣੇ ਚੈਨਲ ਤੇ ਪਾਵੇ ਤੇ ਮੈਂ ਵੀ ਪਾਵਾਂ, ਕਿਉਂਕਿ ਇਹ ਸਾਡੇ ਮੁੱਦੇ ਜਿਹੜੇ ਆ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣ ਦੇ ਮੁੱਦੇ ਆ।
ਬਿਲਕੁਲ ਉਹ ਨਿਭਾਇਆ ਆ, ਬਿਲਕੁਲ। ਬਹੁਤ ਧੰਨਵਾਦ ਆ,
ਪੰਮੇ ਭਾ
ਬਿਲਕੁਲ ਧੰਨਵਾਦ ਆ ਤੇਰਾ ਮੋਂਟੀ ਵੀਰ ਕਿ ਤੂੰ ਆ ਕੇ ਮੈਨੂੰ ਇਹ ਚੀਜ਼ ਰਿਅਲਾਈਜ਼ ਕਰਾਈ ਕਿ ਆਪਾਂ ਕੱਲ੍ਹ ਨੂੰ ਜਾਣਾ ਵੀ ਆ, ਵੱਧ ਤੋਂ ਵੱਧ ਲੋਕਾਂ ਨੂੰ ਕਹੀਏ ਕਿ ਆਪਾਂ ਇਸ ਚੀਜ਼ ਲਈ ਲੜੀਏ। ਤੇ ਤੁਹਾਨੂੰ ਵੀ ਬੇਨਤੀ ਆ ਵੀਰੋ, ਪਿੱਛੇ ਨਾ ਰਹਿ ਜਿਓ ਕਿਤੇ, ਫੇਰ ਤੁਸੀਂ ਕਹੋਗੇ ਤੁਹਾਨੂੰ ਦੱਸਿਆ ਹੁੰਦਾ। ਤੇ ਬਹੁਤ ਸਾਰੇ ਚੈਨਲਾਂ ਤੇ ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ, ਤਿੰਨ ਤਰੀਕ ਤਿੰਨ ਦਸੰਬਰ ਨੂੰ ਜਿਹੜਾ ਇਹ ਮੋਰਚਾ ਲੱਗਣ ਜਾ ਰਿਹਾ ਆ ਗੰਦਲੇ ਪਾਣੀ ਦਾ, ਉਹ 'ਚ ਜਾ ਕੇ ਹਿੱਸਾ ਪਾਓ ਤਾਂ ਕਿ ਅਸੀਂ ਵੀ ਕਿਤੇ ਕਹਿ ਸਕੀਏ ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਲਈ ਕੁਝ ਕੀਤਾ ਆ।
ਹਾਂ, ਅਸੀਂ ਕਾਫਲਾ ਲੈ ਕੇ ਜਾ ਰਹੇ ਹਾਂ ਕੱਲ੍ਹ ਨੂੰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।